ਆ ਮੇਰੇ ਭਰਾ, ਇੱਕ ਨਾ ਸਾਰੀ ਵੀਡੀਓ ਵੇਖਿਓ ਤੇ ਫਿਰ ਕਰਦੇ ਆਂ ਆਪਾਂ ਗੱਲਬਾਤ। ਉਹ ਸ਼ਰਮ ਕਰ ਲਓ, ਸ਼ਰਮ ਕਰ ਲਓ, ਕੁਝ ਨਾ ਕੋਈ ਸ਼ਰਮ ਕਰ ਲਓ। ਬੇਸ਼ਰਮੋ, ਸ਼ਰਮ ਕਰ ਲਓ, ਤੁਹਾਨੂੰ ਵੀ ਮਾੜੀ ਮੋਟੀ ਸ਼ਰਮ ਆ ਜੇ। ਉਹ ਤੁਸੀਂ ਮੈਨੂੰ ਇਹ ਦੱਸੋ, ਜਦੋਂ ਐਵੇਂ ਦੀਆਂ ਵੀਡੀਓ ਵਾਇਰਲ ਹੋਣਗੀਆਂ ਤੇ ਲੋਕੀ ਕੀ ਸੋਚਣਗੇ ਬਾਹਰ ਦੁਨੀਆ 'ਚ, ਕੋਈ ਕੀ ਸੋਚਣਗੇ ਵੀ ਲੋਕੀ ਪੰਜਾਬ ਦੇ ਵਿੱਚ ਇੰਨੀ ਭੁੱਖਮਰੀ ਪੈ ਗਈ ਹੈ ਵੀ ਜਿਹੜੀ ਤੁਸੀਂ ਹੱਥ ਹੱਥਾਂ 'ਚੋਂ ਚੀਜ਼ਾਂ ਖੋਹ ਖੋਹ ਕੇ ਇੱਕ ਦੂਜੇ ਨੂੰ ਕੁੱਟ-ਕੁੱਟ ਕੇ ਤੁਸੀਂ ਇੱਕ ਦੂਜੇ ਦੇ ਹੱਥਾਂ 'ਚੋਂ ਖੋਹੀ ਜਾਂਦੇ ਜੇ ਚੀਜ਼ਾਂ। ਉਹ ਸ਼ਰਮ ਕਰ ਲਓ ਕੁਝ ਨਾ ਕੁਝ। ਤੁਸੀਂ ਤਾਂ ਉਹਨਾਂ ਦੇ ਵੀ ਕੀਤੇ ਤੇ ਪਾਣੀ ਫੇਰੀ ਜਾਂਦੇ ਜੇ ਜਿਨ੍ਹਾਂ ਨੇ ਮੰਨ ਲਓ ਇੰਨਾ ਇੰਨੀ ਪੰਜਾਬ ਤੇ ਮੁਸੀਬਤ ਆਈ ਸੀ, ਐਡੀ ਵੱਡੀ ਮੁਸ਼ਕਲ ਆਈ ਸੀ ਪੰਜਾਬ ਤੇ, ਤੇ ਪੰਜਾਬ ਦੇ ਲੋਕਾਂ ਨੇ, ਯੋਧਿਆਂ ਨੇ ਕਿਸੇ ਚੀਜ਼ ਦੀ ਮੰਨ ਲਓ ਕਮੀ ਨਹੀਂ ਰਹਿਣ ਦਿੱਤੀ। ਤੁਸੀਂ ਤਾਂ ਉਹਨਾਂ ਦੇ ਕੀਤੇ ਕਰਾਏ ਤੇ ਵੀ ਸਾਰਾ ਪਾਣੀ ਫੇਰੀ ਜਾਂਦੇ ਜੇ। ਸੋਚੋ ਕੁਝ ਨਾ ਕੁਝ। ਇਹਨਾਂ ਦੇ ਵਿੱਚੋਂ ਜਿੰਨੇ ਵੀ ਲੋਕਾਂ ਦੇ ਘਰਾਂ 'ਚ ਹੜ੍ਹ ਆਇਆ, ਜਿੰਨੇ ਵੀ ਲੋਕਾਂ ਨੂੰ ਮੁਸ਼ਕਲ ਹੈ, ਕਿਸੇ ਚੀਜ਼ ਦੀ ਲੋੜ ਹੈ, ਉਹਨਾਂ 'ਚੋਂ ਇੱਕ ਵੀ ਬੰਦਾ ਇਹਦੇ 'ਚ ਹੈ ਨਹੀਂਗਾ ਆ ਸਮਾਨ ਲੈਣ ਵਾਲਿਆਂ 'ਚ। ਜਿਹਨੂੰ ਸੱਚੀ ਜ਼ਰੂਰਤ ਹੈ ਨਾ ਚੀਜ਼ ਦੀ, ਉਹਦਾ ਇਹੋ ਜਿਹੇ ਕੰਮ 'ਚ ਸ਼ਰਮ ਦਾ ਮਾਰਾ ਅੱਗੇ ਹੀ ਨਹੀਂ ਹੁੰਦਾ। ਤੇ ਤੁਸੀਂ ਆਸੇ ਪਾਸਿਓਂ ਆਣ ਆਣ ਕੇ ਤੁਸੀਂ ਜਲੂਸ ਕੱਢਿਆ ਪਿਆ। ਤੁਸੀਂ ਕੋਈ ਵੀ ਬਾਹਰੋਂ ਕੋਈ ਦਾਨੀ ਸੱਜਣ ਆਉਂਦਾ ਸੇਵਾ ਕਰਨ, ਤੁਸੀਂ ਰਾਹ 'ਚ ਹੀ ਅਗਲੇ ਨੂੰ ਘੇਰ ਕੇ ਅਗਲੇ ਦੇ ਹੱਥਾਂ 'ਚੋਂ ਖੋਹਣ ਤੱਕਰ ਜਾਂਦੇ ਪਏ ਜੇ। ਉਹ ਸ਼ਰਮ ਕਰੋ ਕੋਈ ਨਾ ਕੋਈ। ਇਹ ਜਿਹੜਾ ਲੋਕਾਂ ਦਾ ਪੈਸਾ ਨਾ, ਲੋਕਾਂ ਦਾ ਦਾਨ ਇਕੱਠਾ, ਇੱਕ ਇੱਕ ਰੁਪਈਆ, ਦਸ ਦਸ ਰੁਪਈਏ, ਸੌ ਸੌ ਇਕੱਠਾ ਹੋਇਆ, ਇਹ ਤੁਹਾਡੇ ਜ਼ਹਿਰ ਬਣ ਕੇ ਨਿਕਲੇਗਾ ਜਿਹੜੇ ਨਜਾਇਜ਼ ਲੈਂਦੇ ਪਏ ਜੇ। ਇਹ ਸੁਣ ਲਓ ਮੇਰੀ ਗੱਲ, ਇਹ ਤੁਹਾਡੇ ਮੰਨ ਲਓ ਕੱਲ੍ਹ ਜ਼ਹਿਰ ਬਣ ਬਣ ਨਿਕਲਣਾ ਜੇ। ਤੁਸੀਂ ਜਿੰਨੇ ਮਰਜ਼ੀ ਦਾਣਾ ਜੋੜ ਲਓ ਘਰੇ, ਜਿੰਨਾ ਮਰਜ਼ੀ ਸੌਦਾ ਜੋੜ ਲਓ, ਜਿੰਨਾ ਮਰਜ਼ੀ ਜੋ ਕੁਛ ਮਰਜ਼ੀ ਜੋੜ ਲਓ, ਇਹ ਤੁਹਾਡੇ ਨਾ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹ ਇਹਨੇ ਜ਼ਹਿਰ ਬਣ ਕੇ ਨਿਕਲਿਆ ਤੇ ਫਿਰ ਕਿਹਾ ਜੇ। ਜਿਹੜੇ ਸੱਚੀ ਲੋੜਵੰਦ ਨੇ, ਜਿਹੜੇ ਮੁਸ਼ਕਲ 'ਚ ਘਿਰੇ ਨੇ ਹੜ੍ਹਾਂ ਦੇ ਵਿੱਚ, ਜਿਨ੍ਹਾਂ ਨੂੰ ਜ਼ਰੂਰਤ ਹੈ ਦਾਣੇ ਦੀ, ਚਾਹੇ ਅਚਾਰ ਦੀ, ਚਾਹੇ ਸੌਦੇ ਪੱਤੇ ਦੀ, ਉਹਨਾਂ ਤੱਕ ਤਾਂ ਤੁਸੀਂ ਪਹੁੰਚਣ ਹੀ ਨਹੀਂ ਦਿੰਦੇ। ਤੁਸੀਂ ਰਾਹ 'ਚ ਹੀ ਮੰਨ ਲਓ ਭੁੱਖ ਭੁੱਖ ਦਾ ਟੋਲਾ ਇਕੱਠੇ ਹੋਏ ਖੜੇ ਜੇ, ਤੁਸੀਂ ਰਾਹ 'ਚ ਹੀ ਖੋਹਣ ਲੱਗ ਪੈਂਦੇ ਜੇ।
ਸ਼ਰਮ ਕਰੋ ਕੋਈ ਨਾ ਕੁਝ। ਮੇਰੇ ਭਰਾ ਜਿਹੜੇ ਦਾਨੀ ਸੱਜਣ ਆਉਂਦੇ ਨੇ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਜ਼ਰੂਰ ਕਰੂੰਗਾ। ਪਹਿਲੀ ਗੱਲ ਤਾਂ ਆਪਾਂ ਨੂੰ ਬਹੁਤ ਲੋਕਾਂ ਨੇ ਬੇਨਤੀ ਕੀਤੀ ਵੀ ਅਜੇ ਸਾਨੂੰ ਸਾਰਾ ਕੁਝ ਵਾਧੂ ਹੋ ਗਿਆ, ਰਾਸ਼ਨ ਦੀ ਲੋੜ ਨਹੀਂ ਹੈਗੀ, ਜਦੋਂ ਲੋੜ ਹੋਈ ਤੁਹਾਨੂੰ ਦੁਬਾਰਾ ਦੱਸਾਂਗੇ, ਜਾਂ ਜਦੋਂ ਪਾਣੀ ਲੱਥਾ ਉਦੋਂ ਜ਼ਰੂਰਤ ਪੈਣੀ ਹੈ ਤੁਹਾਡੀ ਆਪਣੀ, ਉਦੋਂ ਲੋੜ ਪੈਣੀ ਉਹਨਾਂ ਨੂੰ, ਉਦੋਂ ਆਪਾਂ ਪਹੁੰਚਾਂਗੇ। ਚਲੋ ਫਿਰ ਵੀ ਜੇ ਕੋਈ ਦੂਰੋਂ ਨੇੜਿਓਂ ਮੇਰਾ ਭਰਾ ਆ ਜਾਂਦਾ ਰਾਸ਼ਨ ਲੈ ਕੇ, ਸੇਵਾ ਲੈ ਕੇ, ਤੇ ਤੁਸੀਂ ਜੇ ਇੰਨੀ ਦੂਰੋਂ ਚੱਲ ਕੇ ਆ ਜਾਂਦੇ ਜੀ ਨਾ, ਇੱਕ ਕੰਮ ਮੇਰੇ ਭਰਾ ਦਾਨੀ ਸੱਜਣ ਜ਼ਰੂਰ ਕਰੋ। ਜੇ ਤੁਸੀਂ ਦੂਰੋਂ ਨੇੜਿਓਂ ਮੰਨ ਲਓ ਸੇਵਾ ਲੈ ਕੇ ਆ ਜਾਂਦੇ ਜੇ ਨਾ, ਤੇ ਥੋੜਾ ਟਾਈਮ ਲਾ ਕੇ ਖੁਦ ਆਪਣੀ ਸੇਵਾ ਲੋਕਾਂ ਦੇ ਉਹਨਾਂ ਦੇ ਘਰਾਂ ਤੱਕ ਪਹੁੰਚਦੀ ਕਰੋ, ਜਿਨ੍ਹਾਂ ਨੂੰ ਇਹ ਸੇਵਾ ਦੀ ਲੋੜ ਹੈ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਨੂੰ ਲੋੜ ਹੈ, ਉਹ ਤਾਂ ਘਰਾਂ 'ਚ ਬੈਠੇ ਹੋਏ ਨੇ। ਇਹ ਜਿਹੜੇ ਭੁੱਖ ਦਾ ਟੋਲਾ ਰਾਹ 'ਚ ਇਕੱਠੇ ਹੋਏ ਖੜੇ ਨੇ, ਪਤਾ ਨਹੀਂ ਕੋਈ ਕਿਤੋਂ ਦੂਰੋਂ ਦੂਰੋਂ ਚੱਲ ਕੇ ਆਏ ਹੋਏ ਨੇ। ਸਿਰਫ ਇਹ ਕੁਛ ਨਹੀਂ ਹੈਗਾ ਇਹਨਾਂ ਨੂੰ, ਇਹਨਾਂ ਦੇ ਵਿੱਚੋਂ ਕੋਈ ਵੀ ਲੋੜਵੰਦ ਬੰਦਾ ਹੈ ਨਹੀਂਗਾ। ਇਹਦਾ ਸਿਰਫ ਤੇ ਸਿਰਫ ਦੂਰੋਂ ਨੇੜਿਓਂ ਸ਼ਹਿਰਾਂ ਸ਼ੁਰਾਂ 'ਚੋਂ ਇਕੱਠੇ ਹੋ ਕੇ ਲੋਕ ਆਣ ਕੇ ਇੱਥੇ ਮੰਨ ਲਓ ਆਹ ਚੀਜ਼ਾਂ ਨੂੰ ਖੋਹਣ ਪੈਂਦੇ ਪਏ ਨੇ। ਜਿਹੜੀ ਇਹਨਾਂ ਦੀ ਇਹ ਚੀਜ਼ ਜਿਹੜੀ ਇਹਨਾਂ ਨੇ ਕਰਦੇ ਪਏ ਨੇ ਨਾ, ਇਹਦਾ ਬਹੁਤ ਘਟੀਆ ਅਸਰ ਜਾਣਾ ਦੁਨੀਆ ਦੇ ਵਿੱਚ। ਜਿਨ੍ਹਾਂ ਨੇ ਇੰਨੀ ਸੇਵਾ ਪੰਜਾਬੀਆਂ ਨੇ ਕੀਤੀ ਹੈ, ਇੰਨੇ ਲੋਕਾਂ ਨੇ ਇੰਨੀ ਸੇਵਾ ਕੀਤੀ ਹੈ, ਉਹਨਾਂ ਦੇ ਵੀ ਪਾਣੀ ਫਿਰਦਾ ਪਿਆ ਆਹ ਚੀਜ਼ਾਂ ਕਰਕੇ। ਇਹ ਚੀਜ਼ਾਂ ਨੂੰ ਮੇਰੇ ਭਰਾ ਜਿੰਨਾ ਵੀ ਹੋ ਸਕਦੇ ਜੇ ਬੰਦ ਕਰੋ। ਜੇ ਤੁਸੀਂ ਸੇਵਾ ਲੈ ਕੇ ਨਾ ਮੇਰੇ ਭਰਾ ਆਉਂਦੇ ਜੇ, ਤੇ ਘਰੋਂ ਘਰੀ ਜਾ ਕੇ ਜਿਹੜੀ ਸੇਵਾ ਪਹੁੰਚਾਇਆ ਕਰੋ, ਰਸਤੇ 'ਚ ਕਿਸੇ ਨੂੰ ਐਵੇਂ ਚੀਜ਼ ਨਾ ਦਿਆ ਕਰੋ। ਤੇ ਇਹ ਵੀਡੀਓ ਮੇਰੇ ਭਰਾ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਜੋ ਹਰ ਇੱਕ ਦੇ ਮੋਬਾਈਲ ਤੱਕ ਆਪਣੀ ਵੀਡੀਓ ਜ਼ਰੂਰ ਪਹੁੰਚ ਜਾਵੇ। ਜੋ ਵੀ ਗੱਲਾਂ ਮੇਰੀਆਂ ਗੱਲਾਂ ਨਾਲ ਜਿਹੜਾ ਜਿਹੜਾ ਬੰਦਾ ਸਹਿਮਤ ਹੋਇਆ ਨਾ, ਉਹ ਇਹ ਆਪਣੀ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰੇਗਾ।